ਮੰਮੀ ਮੈਨੂੰ ਕਹਿਣ ਡੇ ਸੀ ਕਿ ਚੁੱਪ ਚਪੀਤੇ ਇਹ ਕੰਮ ਕਰ ਲਿਓ, ਉਹਨੂੰ ਨਾ ਪਤਾ ਲੱਗੇ।
ਚੱਲ ਕੋਈ ਗੱਲ ਨਹੀਂ ਸੰਦੀਪ, ਮੈਂ ਵੀ ਨਾ ਮੰਮੀ ਨਾਲ ਇੱਕ ਵਾਰੀ ਗੱਲ ਕਰ ਲੈਣਾ, ਜਿੱਦਾਂ ਕਹਿਣਗੇ ਨਾ ਆਪਾਂ ਉਦਾਂ ਹੀ ਕਰ ਲਾਂਗੇ।
ਬਾਕੀ ਤੁਹਾਡੀ ਸਲਾਹ ਵਾ ਜਿੱਦਾਂ ਕਰਨਾ ਵਾ।
ਰੁਪਿੰਦਰ ਕਹਿੰਦੀ ਸੀ, ਚਾਚੀ ਜੀ, ਜਿਹੜਾ ਕੰਮ ਤੁਸੀਂ ਕਿਹਾ ਸੀ ਨਾ, ਮੈਂ ਉਹ ਕੀਤਾ ਵਾ। ਜਿਹੜਾ ਗੋਪੀ ਨੂੰ ਇਦਾਂ ਕੀਤਾ ਨਾ, ਇਹ ਦੋਵਾਂ ਜਾਣੀਆਂ ਦੀ ਸਲਾਹ ਸੀਗੀ। ਮੈਂ ਵੀ ਕਿਹੜੀ ਘੱਟ ਵਾਂ, ਮੈਂ ਫੋਨ ਤੇ ਨਾ ਰਿਕਾਰਡਿੰਗ ਸਾਰੀ ਇਹਨਾਂ ਦੀ ਕਰ ਲਈ। ਮੈਂ ਕਿਹਾ ਕੱਲ ਨੂੰ ਲਵਲੀ ਨੇ ਮੇਰੀਆਂ ਗੱਲਾਂ ਤੇ ਯਕੀਨ ਨਹੀਂਗਾ ਕਰਨਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਤੁਸੀਂ ਕਹੋਗੇ ਨਾ ਤੇ ਫਿਰ ਮਾਰ ਲਾਂਗੇ ਫਿਰ ਇੱਕ ਅੱਧਾ ਵਿੱਚੋਂ ਕੋਈ ਨੀ। ਹਾਂ, ਚਲੋ ਠੀਕ ਹੈ, ਦੱਸ ਦਿਓ ਨਾ ਮੈਨੂੰ ਫਿਰ। ਹੂੰ, ਚਲੋ ਠੀਕ ਹੈ, ਓਕੇ ਓਕੇ। ਮੇਰਾ ਫੋਨ ਚਾਰਜ ਲਾ ਦਿਓ ਬਾਅਦ ਚ।
ਦੱਸ।
ਕੀ ਗੱਲ ਹੋਈ?
ਗੱਲ ਕੀ ਹੋਣੀ ਆ, ਗੁਰਪ੍ਰੀਤ ਵੱਲੋਂ ਹੀ ਆਈ ਜਾਣ ਡਿਆ ਸੀ ਮਨ 'ਚ। ਪਿੱਛੇ ਦਾ ਇੰਨਾ ਕੀ ਬਣਿਆ, ਜੇ ਮਾਂ ਦਾ ਪਿਆਰ ਮਿਲਣ ਲੱਗਾ ਸੀ ਤੇ ਦੁਨੀਆ ਤੋਂ ਹੀ ਆਪ ਚਲ ਗਈ।
ਹੂੰ ਬੜਾ ਮਾੜਾ ਕੰਮ ਹੋਇਆ। ਕਿੰਨਾ ਕੁ ਸਮਝਾਵਾਂ ਮੈਂ? ਇੱਕ ਵਾਰੀ ਸਮਝਾਇਆ ਅੱਗੇ, ਗੱਲ ਤੇ ਸਾਨੂੰ ਕੋਈ ਦੱਸਦੀ ਨਹੀਂ ਰਹੀ। ਕੁੜੀ ਕਿੰਨਾ ਚਿਰ ਬਿਮਾਰ ਰਹੀ ਹੈ, ਕਦੀ ਇਹਨੇ ਸਾਨੂੰ ਦੱਸਿਆ ਨਹੀਂ। ਚੂਲਾ ਟੁੱਟਾ ਕੁੜੀ ਦਾ ਤਾਂ ਵੀ ਨਹੀਂ ਦੱਸਿਆ। ਆ ਹੁਣ ਕੁੜੀ ਇਦਾਂ ਹੋ ਗਈ ਹੈ ਨਾ, ਤੇ ਮੈਨੂੰ ਤਾਂ ਲੱਗਦਾ ਵੀ ਇਹਦੇ ਪਿੱਛੇ ਵੀ ਨਾ ਰੁਪਿੰਦਰ ਦਾ ਹੀ ਹੱਥ ਵਾ। ਕਹਿਣ ਨੂੰ ਮੇਰਾ ਜੀ ਨਹੀਂ ਕਰਦਾ। ਹੁਣ ਜੇ ਕਹੀਏ ਤੇ ਫਿਰ ਉਹਨੇ ਕਹਿਣਾ ਵੀ ਇਹ ਮੇਰੇ ਆਪ ਬਰਖਲਾਫ ਹੋ ਗਏ ਆਪੇ।
ਗੱਲ ਤੇ ਤੁਹਾਡੀ ਠੀਕ ਆ, ਪਰ ਜੇ ਇਦਾਂ ਹੀ ਕਰਦੀ ਰਹੀ ਨਾ ਤੇ ਹੁਣ ਔਖਾ ਹੋ ਜਾਣਾ ਵਾ। ਇੱਥੇ ਵੀ ਕਿੱਦਾਂ ਸਾਂਭਣਾ ਵਾ, ਆਪਣਾ ਘਰ ਪਰਿਵਾਰ ਵਾ ਮਹਾ। ਤੇ ਜੇ ਉਹ ਕੁੜੀ ਵੱਲੋਂ ਰੁਪਿੰਦਰ ਦਾ ਕੋਈ ਕਸੂਰ ਨਿਕਲਿਆ ਨਾ, ਤੇ ਤੁਹਾਨੂੰ ਵੀ ਪਤਾ ਵਾ, ਲਵਲੀ ਦੀ ਆਪਣੀ ਜੰਮੀ ਜਾਈ ਹੀ ਛੱਡਣਾ ਉਹਨੇ ਵੀ ਨਹੀਂ ਆ। ਧੀਆਂ ਜਦੋਂ ਇਦਾਂ ਚੱਲ ਜਾਂਦੀਆਂ ਨਾ, ਮਾਂ ਪਿਓ ਨੂੰ ਬੜਾ ਦੁੱਖ ਹੁੰਦਾ ਵਾ। ਇਹ ਭਾਵੇਂ ਜਿੱਦਾਂ ਮਰਜ਼ੀ ਕਹੀ ਜਾਵੇ, ਜੇ ਰੱਬ ਨੇ ਇਹਦੀ ਸੁਣੀ ਹੀ, ਇਹਨੂੰ ਰੱਬ ਨੇ ਮੁੰਡਾ ਦਿੱਤਾ ਸੀ।
ਕਈ ਨਿਆਣਿਆਂ ਦੀ ਕਿਸਮਤ 'ਚ ਨਾ ਸੁੱਖ ਲਿਖਿਆ ਨਹੀਂ ਹੁੰਦਾ। ਵਿਚਾਰੀ ਨੇ ਅੱਗੇ ਕਿੰਨੀ ਤੰਗੀ ਕੱਟੀ, ਤੇ ਹੁਣ ਜੇ ਸੁੱਖ ਮਿਲਿਆ ਤੇ ਫੇਰ ਦੱਸ ਕਿਹੜਾ ਕੰਮ ਹੋ ਗਿਆ।
ਗੱਲ ਤੇ ਤੁਹਾਡੀ ਠੀਕ ਆ, ਪਰ ਨਾ ਮੈਂ ਤੁਹਾਡੇ ਨਾਲ ਵੀ ਇੱਕ ਗੱਲ ਕਰਨੀ ਆ। ਗੱਲ ਕਹਿਣ ਨੂੰ ਮੇਰਾ ਜੀਤ ਨਹੀਂ ਕਰਦਾ, ਪਰ ਫਿਰ ਵੀ ਦੋ ਜੀ ਆ, ਗੱਲ ਕਰ ਲੈਣੀ ਚਾਹੀਦੀ ਹੈ।
ਹੂੰ। ਨਹੀਂ ਨਹੀਂ, ਕੋਈ ਨਹੀਂ, ਦੱਸੋ ਤੁਸੀਂ, ਕੋਈ ਗੱਲ
ਗੱਲ ਇਦਾਂ ਵਾ ਵੀ ਕੁੜੀ ਨਾਲ ਗਲਤ ਵਤੀਰਾ ਕਰਦੀ ਰਹੀ ਆ।
ਨਹੀਂ। ਗੱਲ ਤੇ ਜੋ ਤੁਹਾਡੀ ਠੀਕ ਵਾ, ਪਰ ਹੁਣ ਕਹੀਏ ਕਿੱਦਾਂ? ਜੇ ਕਹੀਏ ਤੇ ਉਹਨੇ ਮੂੰਹ ਬਣਾ ਲੈਣਾ ਵੀ ਮੈਨੂੰ ਕਹਿੰਦੇ। ਹੁਣ ਮੈਂ ਇਹਦੇ ਵਿੱਚ ਫਸਿਆ ਵਾਂ। ਉਦੋਂ ਮੈਂ ਗਿਆ ਸੀ ਨਾ ਉਹਨਾਂ ਦੇ ਪਿੰਡ, ਤੇ ਲਵਲੀ ਭਾਜੀ ਨੇ ਵੀ ਮੇਰੇ ਨਾਲ ਕੋਈ ਖੁੱਲ੍ਹ ਕੇ ਗੱਲ ਨਹੀਂ ਕੀਤੀ, ਤੇ ਪਤਾ ਤਾਂ ਲੱਗ ਜਾਂਦਾ ਭੂਆ ਆਈ ਸੀ ਉਹਨਾਂ ਦੀ ਉੱਥੇ। ਤੇ ਬੰਦਾ ਜਾਂ ਤੇ ਖੁੱਲ੍ਹ ਕੇ ਗੱਲ ਕਰੇ ਤੇ ਜਾਂ ਫਿਰ ਦਿਲ 'ਚ ਕੋਈ ਗੱਲ ਰੱਖ ਕੇ ਕਰਨੀ, ਬੜਾ ਫਰਕ ਹੁੰਦਾ।
ਗੱਲ ਕੀ ਕਰਨੀ ਆ, ਤੁਸੀਂ ਆ ਹੁਣ ਨਹੀਂ ਵੇਖਿਆ ਜਦੋਂ ਅਸੀਂ ਕੁੜੀ ਵੱਲੋਂ ਗਏ ਹਾਂ, ਉਦੋਂ ਕਿਹੜਾ ਬੋਲਦੇ ਸੀ? ਪਰ ਫਿਰ ਕਹੀਏ ਵੀ ਧੀ ਦਾ ਦੁੱਖ ਤੇ ਹੁੰਦਾ ਹੀ ਆ, ਕੀ ਕਰਨਾ ਵਾ ਫਿਰ। ਰੁਪਿੰਦਰ ਨੂੰ ਤੁਸੀਂ ਥੋੜਾ ਬਹੁਤਾ ਸਮਝਾਏ ਵੀ ਰੁਪਿੰਦਰ ਦਾ ਵੀ ਵਤੀਰਾ ਨਾ ਕੁਝ ਠੀਕ ਜਿਹਾ ਨਹੀਂ ਕੁੜੀ ਦੇ ਨਾਲ।
ਜੋ ਕੁਝ ਵੀ ਕੁੜੀ ਦੇ ਨਾਲ ਹੋਇਆ ਵਾ, ਹੋ ਸਕਦਾ ਉਹਦੀ ਕਿਸਮਤ 'ਚ ਲਿਖਿਆ ਹੋਵੇ, ਪਰ ਫਿਰ ਵੀ ਰੁਪਿੰਦਰ ਦਾ ਫਰਜ਼ ਬਣਦਾ ਸੀ ਉਹਨੂੰ ਮਾਂ ਦਾ ਪਿਆਰ ਦੇਣਾ। ਪਹਿਲਾਂ ਵੀ ਤੁਹਾਡੇ ਸਾਹਮਣੇ ਉਹ ਜਿੱਦਾਂ ਉਹਨੇ ਕੁੜੀ ਨਾਲ ਕੀਤਾ, ਉਹ ਵੀ ਚੰਗੀ ਗੱਲ ਨਹੀਂ ਹੈਗੀ। ਦੋ ਤਿੰਨ ਵਾਰੀ ਸਾਨੂੰ ਵੀ ਪਤਾ ਲੱਗਾ ਵਾ ਵੀ ਕੁੜੀ ਨਾਲ ਮਾੜਾ ਸਲੂਕ ਨਹੀਂ ਕਰਦੀ। ਇਹ ਵਿਚਾਰੀ ਨੂੰ ਮਾਂ ਦਾ ਪਿਆਰ ਦੇ ਦਿੰਦੀ, ਉਹਨੂੰ ਕਿਉਂ ਸੱਖਣਾ ਰੱਖਿਆ? ਉਹ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਦੁਨੀਆ ਤੋਂ ਗਈ ਹੋਣੀ।
ਚਲੋ ਕੋਈ ਗੱਲ ਨਹੀਂ, ਹੁਣ ਜਿਹੜਾ ਕੰਮ ਹੋਣਾ ਸੀ ਉਹ ਤੇ ਹੋ ਗਿਆ, ਪਰ ਮੈਨੂੰ ਫਿਕਰ ਇਹ ਗੱਲ ਦੀ ਹੋਣ ਡਈ ਆ ਵੀ ਜੇ ਕੋਈ ਗੱਲਬਾਤ ਹੋ ਗਈ ਨਾ ਗਾਂਹ ਹੁਣ ਤੇ ਰੁਪਿੰਦਰ ਦਾ ਔਖਾ ਹੋ ਜਾਣਾ। ਅੱਗੇ ਹੀ ਇਹਦਾ ਹੀ ਤਰਲੇ ਮਾਰ ਮਾਰ ਕੇ ਤੇ ਭਾਰਾ ਲਾਇਆ ਸੀ ਹੈਂ, ਤੇ ਫੇਰ ਸਗੋਂ ਲੋਕਾਂ ਕਹਿਣਾ ਵਾ ਵੀ ਪਹਿਲੇ ਥਾਂ ਵੀ ਇਹਦੀ ਗਲਤੀ ਹੋਊਗੀ ਤੇ ਹੁਣ ਵੀ ਇਹਦੀ ਗਲਤੀ।
ਤੁਸੀਂ ਉਹਦੇ ਕੰਨਾਂ 'ਚ ਇੱਕ ਵਾਰੀ ਗੱਲ ਕੱਢਦੇ ਉੱਦਾਂ ਫਿਰ ਰੁਪਿੰਦਰ ਜੇ ਲੜ ਕੇ ਆਈ ਤੇ ਇਸ ਘਰ 'ਚ ਤੇਰੀ ਕੋਈ ਜਗ੍ਹਾ ਨਹੀਂ, ਸੁੱਖੀ ਸਾਂਦੀ ਜਿੰਨੀ ਵਾਰੀ ਮਰਜ਼ੀ ਆ। ਲੋਕਾਂ ਦੀਆਂ ਗੱਲਾਂ ਰੋਜ਼-ਰੋਜ਼ ਨਹੀਂ ਜੇ ਸੁਣੀਆਂ ਜਾਂਦੀਆਂ, ਤੇ ਹੁਣ ਤੀਜੇ ਥਾਂ ਹੀ ਹੋਣਾ ਵੀ ਨਹੀਂ ਹੈਗਾ।
ਅੱਗੇ ਤੇ ਮੈਂ ਝੱਕਦਾ ਹਾਂ, ਪਰ ਹੁਣ ਮੇਰਾ ਇਰਾਦਾ ਹੈਗਾ ਵੀ ਮੈਂ ਰੁਪਿੰਦਰ ਨੂੰ ਸੱਚੀ ਫੋਨ ਕਰਨਾ, ਮੈਨੂੰ ਸਮਝਾਉਣਾ ਵਾ ਤੇ ਖਬਰਦਾਰ ਕਰਨਾ ਵੀ ਜੇ ਹੁਣ ਕੋਈ ਗੱਲ ਹੋ ਗਈ ਤੇ ਕੁੜੀਏ ਹੁਣ ਅਸੀਂ ਤੇਰੇ ਵੱਲ ਨਹੀਂ।
ਹਾਂ।
ਸਿੱਧੀ ਗੱਲ।
ਚੱਲ ਸੋਨਾ ਤਾਂ ਮੈਂ ਆਪਣੇ ਹੱਥ 'ਚ ਕਰ ਲਿਆ ਵਾ। ਹੁਣ ਮੈਂ ਨਾ ਪੈਲੀ ਬਾਰੇ ਸੋਚਣ ਡਈ ਆ ਕਿ ਪੈਲੀ ਕਿੱਦਾਂ ਲਿਖਾਈਏ ਮੰਮੀ ਕੋਲੋਂ। ਜੇ ਬਾਹਰੋਂ ਭਾਜੀ ਆ ਗਏ ਨਾ ਤੇ ਉਹਨਾਂ ਨੇ ਆਪਣੇ ਨਾਂ ਕਰਵਾ ਲੈਣੀ ਆ ਮਿੱਠੇ ਪਿਆਰੇ ਹੋ ਕੇ। ਤੇ ਕਿੱਦਾਂ ਕਰਾਂ ਮੈਂ? ਇੱਦਾਂ ਕਰਦੀ ਆ, ਮੰਮੀ ਨਾਲ ਪਿਆਰ ਨਾਲ ਰਹਿੰਦੀ ਆ ਹੁਣ, ਤੇ ਮੰਮੀ ਨੂੰ ਕਹਿੰਦੀ ਆ ਕਿ ਜਿਹੜੀ ਪੈਲੀ ਹੈਗੀ ਆ ਨਾ, ਇਹ ਦਲਜੀਤ ਦੇ ਨਾਂ ਲਾ ਦਿਓ। ਮੈਨੂੰ ਲੱਗਦਾ ਮੰਮੀ ਅੰਦਰ ਬੈਠੇ ਆ। ਜਾਂਦਿਆਂ ਨਾ ਮੰਮੀ ਦੀਆਂ ਪਹਿਲਾਂ ਲੱਤਾਂ ਘੁੱਟੂੰਗੀ, ਦੋ ਚਾਰ ਪਿਆਰ ਦੀਆਂ ਗੱਲਾਂ ਕਰੂੰਗੀ ਨਾ, ਤੇ ਆਪੇ ਮੰਮੀ ਨੇ ਮੰਨ ਜਾਣਾ ਵਾ। ਮੰਮੀ,
ਆਜਾ।
ਤੁਸੀਂ ਸਵੇਰ ਦੇ ਉੱਠੇ ਨਹੀਂ ਆ, ਠੀਕ ਆ?
ਏਦਾਂ ਹੀ ਆ, ਸਰੀਰ ਜਿਹਾ ਨਹੀਂ ਕੰਮ ਕਰਨ ਡਿਆ ਤੇ ਮੈਂ ਪਈ ਲੰਮੇ।
ਤੇ ਮੈਨੂੰ ਦੱਸ ਦਿੰਦੇ, ਕੋਈ ਚੀਜ਼ ਖਾਣ ਨੂੰ ਜੀ ਕਰਨ ਡਿਆ ਦੱਸ ਦਿਓ, ਖਿਚੜੀ ਬਣਾਦਾ ਤੁਹਾਨੂੰ।
ਨਹੀਂ ਨਹੀਂ, ਖਿਚੜੀ ਦੀ ਕੋਈ ਲੋੜ ਨਹੀਂ ਆ।
ਦੱਸ ਦਿਓ ਜੇ ਚਾਹ ਪੀਣੀ, ਚਾਹ ਬਣਾ ਦਿੰਨੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ ਆ।
ਤੇ ਦਵਾਈ ਖਾਧੀ ਆ ਨਾ?
ਆਹ ਖਾਧੀ ਸਵੇਰ ਦੀ।
ਆਪਣੀ ਨਾ ਸਿਹਤ ਦਾ ਧਿਆਨ ਰੱਖਿਆ ਕਰੋ, ਮੈਨ- ਮੈਨੂੰ ਹਜੇ ਬੜੀ ਲੋੜ ਵਾ ਤੁਹਾਡੀ।
ਲੋੜ ਤੇ ਹੈਗੀ ਪੁੱਤ, ਦਵਾਈ ਤੇ ਖਾਣ ਡਈ ਕੱਲ੍ਹ ਦੀ ਮੈਂ, ਤੇ ਕੋਈ ਫਰਕ ਜਿਹਾ ਨਹੀਂ ਲੱਗਣ ਡਿਆ ਮੈਨੂੰ ਕੁਛ।
ਜੇ ਨਹੀਂ ਸਰੀਰ ਠੀਕ ਤੇ ਮੈਨੂੰ ਦੱਸ ਦਿੰਦੇ, ਮੈਨੂੰ ਆਵਾਜ਼ ਦੇ ਦਿੰਦੇ, ਮੈਂ ਘੁੱਟ ਦਿੰਦੀ ਲੱਤਾਂ।
ਘੁੱਟਿਆਂ ਕਿਹੜਾ ਅਰਮਾਨ ਆ ਜਾਣਾ ਵਾ, ਦਵਾਈਆਂ ਨਾਲ ਨਹੀਂ ਆਉਣਾ ਤੇ ਘੁੱਟਿਆਂ ਅਰਮਾਨ ਆ ਜਾਏਗਾ।
ਚੱਲ ਮੰਮੀ, ਬੜਾ ਫਰਕ ਪੈਂਦਾ ਫਿਰ ਵੀ। ਤੁਸੀਂ ਆਪਣੀ ਧੀ ਬਣਾਇਆ ਵਾ ਨਾ, ਧੀ ਦਾ ਸਗੋਂ ਸੁੱਖ ਲਿਆ ਕਰੋ।
ਆਹ ਚੱਲ ਬਥੇਰਾ ਦੇਣ ਡਈ ਆ ਸੁੱਖ।
ਤੇ ਦੱਸਿਆ ਕਰੋ ਹਰ ਇੱਕ ਗੱਲ, ਠੀਕ ਆ ਨਾ?
ਹਾਂ।
ਐਵੇਂ ਅੰਦਰੇ ਅੰਦਰ ਬਸ ਲੰਮੇ ਪਏ ਰਹਿੰਦੇ, ਦੱਸਦੇ ਹੈ ਨਹੀਂ ਕੁਝ ਵੀ ਮੈਨੂੰ।
ਪੁੱਤ ਸਾਰਾ ਦਿਨ ਤੇ ਤੂੰ ਲੱਗੀ ਰਹਿੰਦੀ ਆ, ਮੈਂ ਤਾਂ ਤਾਂ ਨੀ ਤੈਨੂੰ ਡਰਦੀ ਆਖਦੀ ਵੀ ਚੱਲ ਸਾਰਾ ਦਿਨ ਕੰਮ ਲੱਗੀ ਰਹਿੰਦੀ ਆ ਤੇ ਉਹ ਦੂਜੀ ਤੇ ਕਿਤੇ ਵਾੜੇ ਨਹੀਂ ਵੜਦੀ ਕਿਤੇ ਕੰਮ ਦੇ।
ਉਹ ਕੋਈ ਗੱਲ ਨਹੀਂ ਮੰਮੀ, ਇੰਨੀ ਫਿਕਰ ਨਾ ਕਰਿਆ ਕਰੋ ਤੁਸੀਂ ਮੇਰੀ। ਘਰ ਦਾ ਹੀ ਕੰਮ ਕਰਨ ਡਈ ਆ ਮੈਂ, ਕਿਹੜਾ ਬਾਹਰ ਦਾ ਕਰਨ ਡਈ ਆ? ਨਾਲੇ ਮਾਂ ਦੀ ਸੇਵਾ ਕਰਨੀ ਚਾਹੀਦੀ ਸਗੋਂ।
ਇਹ ਤੇ ਗੱਲ ਹੈਗੀ ਆ।
ਹਾਂਜੀ।
ਤੇ ਮੈਨੂੰ ਦੱਸ ਦਿਓ ਜੇ ਖਾਣੀ ਖਿਚੜੀ, ਕੋਈ ਗੱਲ ਨਹੀਂ, ਮੈਂ ਧਰ ਦਿੰਨੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਜੇ ਖਾਣੀ ਹੁੰਦੀ ਮੈਂ ਮੰਗਵਾ ਲੈਣੀ ਸੀ ਆਪੇ।
ਤੇ ਮੰਮੀ ਕੋਈ ਟੈਨਸ਼ਨ ਤਾਂ ਨਹੀਂ ਲੈਂਦੇ? ਅੰਦਰੋਂ ਅੰਦਰ ਬਿਮਾਰ ਹੁੰਦੇ ਜਾਂਦੇ ਤੁਸੀਂ।
ਨਹੀਂ ਨਹੀਂ, ਟੈਨਸ਼ਨ ਤੇ ਕੋਈ ਨਹੀਂ ਲੈਣ ਡਈ ਮੈਂ। ਦੂਜੀ ਕਰਨ ਡਈ ਆ।
ਮੰਮੀ ਪਹਿਲਾਂ ਤਾਂ ਅੰਦਰ ਹੀ ਇੱਥੇ, ਤੇ ਮੈਨੂੰ ਲੱਗਦਾ ਹਵੇਲੀ ਚੱਲ ਗਏ ਆ। ਨਾਲੇ ਨਾ ਤੁਸੀਂ ਉਹਦੀ ਟੈਨਸ਼ਨ ਨਾ ਲਿਆ ਕਰੋ, ਕਰਨ ਦਾ ਜੋ ਕਰਦੀ ਆ ਉਹ।
ਉਹਨੇ ਕਿਹੜਾ ਕਿਤੇ ਵਾੜੇ ਵੜਨਾ ਵਾ ਕਿਤੇ, ਮੈਂ ਪਹਿਲਾਂ ਮੈਂ ਕਿਸੇ ਨੂੰ ਪੁੱਛ ਹੀ ਲੈਣਾ ਹੁੰਦਾ ਕਿਸੇ ਨੂੰ।
ਉਹ ਚਲੋ ਉਹਦੀਆਂ ਗੱਲਾਂ ਛੱਡੋ, ਮੈਂ ਨਾ ਤੁਹਾਡੇ ਵੱਲ ਇੱਕ ਕੰਮ ਆਈ ਸੀ।
ਹੂੰ।
ਮੰਮੀ ਗੱਲ ਇਦਾਂ ਵਾ, ਭਾਜੀ ਨੇ ਆ ਜਾਣਾ ਹੁਣ, ਕਹਿਣ ਡੇ ਸੀ ਦੋਵਾਂ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਆਉਣਾ ਵਾ। ਇਹ ਫੋਨ ਤੇ ਗੱਲ ਕਰਨ ਡੇ ਸੀ ਦੀਦੀ, ਤੇ ਮੈਂ ਸੁਣਿਆ ਸੀ। ਨਾਲੇ ਨਾ ਹਿੱਸੇ ਦੀਆਂ ਗੱਲਾਂ ਵੀ ਕਰਨ ਡੇ ਸੀ, ਕਹਿੰਦੇ ਸੀ ਦੋ ਹੀ ਹਿੱਸੇ ਕਰਨੇ ਆ। ਮੈਨੂੰ ਤੇ ਸਮਝ ਨਹੀਂ ਆਉਂਦੀ, ਹਿੱਸੇ ਤਿੰਨ ਹੋਣੇ ਚਾਹੀਦੇ ਆ, ਤੁਹਾਡਾ ਹਿੱਸਾ ਕਿੱਥੇ ਜਾਣਾ ਵਾ? ਤੁਸੀਂ ਨਾ ਗੱਲ ਕਰਿਓ ਹੁਣ, ਠੀਕ ਆ ਨਾ?
ਪੈਲੀ ਨੂੰ ਤਾਂ ਅੱਗੇ ਝੜਫਾਂ ਮਾਰਨ ਡਏ ਨੇ ਉਹ, ਤੇ ਆਪਣਾ ਹਿੱਸਾ ਕੱਢ ਕੇ ਫੇਰ ਹੀ ਪੈਲੀ ਦਊਂਗੀ ਮੈਂ। ਇਹ ਨਹੀਂ ਮੈਂ ਇੱਕ ਜਣੇ ਨੂੰ ਦੇਣੀ ਆ, ਦੋਵਾਂ ਦੇ ਨਾਂ ਲਵਾਉਂਗੀ, ਤੇ ਪਰ ਇਹ ਆ ਵੀ ਆਪਣਾ ਹਿੱਸਾ ਪਹਿਲਾਂ ਕੱਢੂੰਗੀ ਵਿੱਚੋਂ ਮੈਂ।
ਮੰਮੀ ਤੁਸੀਂ ਕਹਿਣ ਤੇ ਡੇ ਆ ਨਾ ਮੈਂ ਆਪਣਾ ਹਿੱਸਾ ਕੱਢੂੰਗੀ, ਬਾਅਦ ਚ ਤੁਹਾਨੂੰ ਵੀ ਪਤਾ ਕਿੱਦਾਂ ਬੋਲਦੀ ਹੁੰਦੀ ਆ, ਤੁਹਾਡੀ ਬੇਇੱਜ਼ਤੀ ਕਰ ਦੇਣੀ ਉਹਨੇ। ਜੇ ਮੈਂ ਤੁਹਾਨੂੰ ਇੱਕ ਸਲਾਹ ਦੇਵਾਂ ਤੇ ਮੰਨੋਗੇ ਤੁਸੀਂ? ਮੰਮੀ ਇਹ ਨਾ ਸੋਚਿਓ ਕਿ ਸੰਦੀਪ ਖਰੇ ਆਪਣੇ ਫਾਇਦੇ ਦੇ ਲਈ ਕਰਨ।
ਸੰਦੀਪ, ਕਾਹਦੀ ਸਲਾਹ ਵਾ? ਅੱਗੇ ਕਿਹੜੀ ਤੇਰੀ ਸਲਾਹਾਂ ਨਹੀਂ ਮੈਂ ਮੰਨਦੀ, ਤੇ ਤੂੰ ਮੈਨੂੰ ਦੱਸ ਤੇ ਸਹੀ ਕੀ ਗੱਲ ਵਾ?
ਸਲਾਹ ਮੰਮੀ ਇਦਾਂ ਵਾ ਕਿ ਤੁਸੀਂ ਆਪਣੀ ਪੈਲੀ ਜਿਹੜੀ ਸਾਰੀ ਆ ਨਾ ਦਲਜੀਤ ਦੇ ਨਾਂ ਕਰ ਦਿਓ। ਇਹਨਾਂ ਨੇ ਤੁਹਾਨੂੰ ਹਿੱਸਾ ਨਹੀਂਗਾ ਦੇਣਾ, ਅਸੀਂ ਆਪਣੇ ਕੋਲ ਰੱਖਾਂਗੇ ਹਿੱਸਾ। ਜਦੋਂ ਭਾਜੀ ਆਉਣਗੇ ਨਾ ਉਦੋਂ ਸਾਰੀ ਵੰਡ ਵੰਡਾਈ ਹੋਊਗੀ। ਜੇ ਇਹਨਾਂ ਦੇ ਹੱਥ ਦੇਤੀ ਨਾ ਸਾਰੀ ਪੈਲੀ, ਇਹਨਾਂ ਨੇ ਹਿੱਸਾ ਨਹੀਂਗਾ ਦੇਣਾ ਤੁਹਾਨੂੰ, ਤੁਸੀਂ ਫਿਰ ਇੱਦਾਂ ਰੋਲਦੇ ਫਿਰਨਾ ਵਾ। ਮੰਮੀ ਅੱਗੇ ਦੋ ਮਹੀਨੇ ਹੋ ਗਏ ਆ ਨਾ, ਤੁਹਾਨੂੰ ਕਦੀ ਪੁੱਛਿਆ ਇਹਨੇ? ਕਦੀ ਰੋਟੀ ਪੁੱਛੀ ਆ, ਕਦੀ ਦਵਾਈ ਪੁੱਛੀ ਆ ਕਿ ਮੰਮੀ ਤੁਸੀਂ ਠੀਕ ਆ ਜਾਂ ਨਹੀਂ ਠੀਕ? ਹੁਣ ਤੁਸੀਂ ਸਵੇਰ ਦੇ ਲੰਮੇ ਪਏ ਆ, ਉਹ ਇੱਕ ਵਾਰੀ ਵੀ ਆਈ ਆ ਕਿ ਮੰਮੀ ਹੈਗੇ ਆ ਜਾਂ ਨਹੀਂ ਹੈਗੇ? ਫਰਜ਼ ਤੇ ਹੈਗਾ ਹੀ ਨਾ ਉਹਦਾ।
ਸੰਦੀਪ, ਤੁਸੀਂ ਆਂਦੇ ਤੇ ਸਹੀ ਆ ਨਾ ਪੈਲੀ ਸਾਡੇ ਨਾਂ ਲਾ ਦੇ, ਜੇ ਕਿਤੇ ਇਹ ਡੈਣ ਨੂੰ ਪਤਾ ਲੱਗ ਗਿਆ ਤੇ ਇਹ ਛੱਡੇਗੀ ਸਾਨੂੰ?
ਮੰਮੀ ਤੁਸੀਂ ਇਹਦੀ ਟੈਨਸ਼ਨ ਨਾ ਲਓ, ਉਹ ਮੇਰੇ ਸਿਰ ਤੇ ਛੱਡ ਦਿਓ, ਇਹਨੂੰ ਤਾਂ ਮੈਂ ਆਪੇ ਰੁੱਖ ਕਰ ਲੂੰਗੀ ਫਿਰ।
ਉਹ ਤਾਂ ਸਲਾਹ ਤੇ ਤੂੰ ਚੰਗੀ ਦੇਣ ਡਈ ਆ ਮੈਨੂੰ। ਤੇ ਦਲਜੀਤ ਕੀ ਆਂਦਾ ਵਾ?
ਮੰਮੀ ਹਜੇ ਮੈਂ ਤੁਹਾਡੇ ਨਾਲ ਸਲਾਹ ਕੀਤੀ ਆ, ਜੇ ਤੁਸੀਂ ਕਹੋ ਨਾ ਤੇ ਮੈਂ ਇਹਨਾਂ ਨਾਲ ਸਲਾਹ ਕਰ ਲੈਣੀ ਆ।
ਹੂੰ। ਆਹ ਪੁੱਛ ਲਈ ਫਿਰ ਕੀ ਆਂਦਾ ਵਾ।
ਪਹਿਲਾਂ ਮੈਂ ਤਾਂ ਹੀ ਤੁਹਾਡੇ ਵੱਲ ਹੀ ਆਈ ਆ। ਮੰਮੀ ਤੁਸੀਂ ਇਹ ਨਾ ਸੋਚਿਓ ਕਿ ਹਰੇ ਆਪਣੇ ਫਾਇਦੇ ਵਾਸਤੇ ਡਈਏ ਸਭ ਕੁਝ ਕਰਨ। ਕੋਈ ਗੱਲ ਨਹੀਂ, ਅੱਗੇ ਤੁਹਾਡੀ ਮਰਜ਼ੀ ਆ, ਜੇ ਤੁਸੀਂ ਸਾਡੇ ਨਾਲ ਕਰ ਦੋਗੇ ਤਾਂ ਵੀ ਠੀਕ ਆ, ਜੇ ਨਾ ਕਰੋਗੇ ਤਾਂ ਵੀ ਠੀਕ ਵਾ। ਮੰਮੀ ਮੈਂ ਤਾਂ ਤੁਹਾਨੂੰ ਅੱਗੇ ਵੀ ਸਾਂਭਦੀ ਆ, ਜੇ ਤੁਹਾਨੂੰ ਹਿੱਸਾ ਨਾ ਵੀ ਦੇਣਗੇ ਨਾ ਮੈਂ ਤਾਂ ਵੀ ਸਾਂਭਣਾ ਵਾ। ਜਿੱਦਾਂ ਦੀ ਮੈਂ ਪਿੱਛੇ ਮਾਂ ਛੱਡ ਕੇ ਆਈ ਨਾ, ਉਦਾਂ ਦੇ ਤੁਸੀਂ ਆ।
ਇਹ ਤੇ ਪੁੱਤ ਗੱਲ ਠੀਕ ਵਾ। ਪੁੱਤ ਪੁੱਛ ਲਿਓ ਦਲਜੀਤ ਨੂੰ ਕੀ ਆਂਦਾ ਵਾ।
ਅੱਗੇ ਤੁਸੀਂ ਵੇਖ ਲਓ ਕੀ ਕਰਨਾ ਵਾ। ਕੋਈ ਗੱਲ ਨਹੀਂ, ਜੇ ਤੁਸੀਂ ਕਹੋ ਤੇ ਮੈਂ ਕਰ ਲਾਂ ਫਿਰ ਉਹਨਾਂ ਨਾਲ ਸਲਾਹ।
ਆਹ। ਆਹ ਕਰ ਲਿਓ ਫਿਰ, ਕਿਤੇ ਇਹਨੂੰ ਨਾ ਪਤਾ ਲੱਗ ਜੇ ਕਿਤੇ।
ਉਹ ਨਹੀਂ ਨਹੀਂ ਮੰਮੀ, ਇਹਨੂੰ ਨਹੀਂ ਪਤਾ ਲੱਗਦਾ, ਤੁਸੀਂ ਟੈਨਸ਼ਨ ਨਾ ਲਓ, ਤੇ ਮੈਂ ਕਰਦੀ ਆ ਸਲਾਹ ਫਿਰ ਇਹਨਾਂ ਨਾਲ, ਠੀਕ ਆ?
ਆਹ ਚੱਲ ਕਰਕੇ ਵੇਖ ਲੈ ਫਿਰ।
ਗੱਲ ਤੇ ਸੰਦੀਪ ਦੀ ਵੀ ਠੀਕ ਵਾ, ਕੱਲ੍ਹ ਨੂੰ ਕੀ ਪਤਾ ਉਹਨੇ ਵੀ ਸਾਂਭਣਾ ਕਿ ਨਹੀਂ ਸਾਂਭਣਾ। ਤੇ ਚਲੋ ਇਹਨੂੰ ਜਿਹਦੇ ਕੋਲ ਇਹਦੇ ਕੋਲ ਹੋਵੇਗੀ ਤੇ ਮੈਨੂੰ ਸਾਂਭੇਗੀ ਤੇ ਸਹੀ, ਜਿੱਦਾਂ ਹੁਣ ਸਾਂਭਣ ਡਈ ਆ। ਸਵੇਰ ਦੀ ਮੈਂ ਮੰਜੇ ਤੇ ਪਈ ਆ, ਕਿੰਨੀ ਵਾਰੀ ਮੇਰੇ ਵੱਲ ਆਈ ਆ, ਮੰਮੀ ਚਾਹ ਪੀਣੀ ਆ, ਮੰਮੀ ਰੋਟੀ ਖਾਣੀ ਆ। ਉਹਨੇ ਇੱਕ ਵਾਰੀ ਨਹੀਂ ਮੈਨੂੰ ਪੁੱਛਿਆ ਵੀ ਜਾਂ ਤੂੰ ਹੈਗੀ ਆ ਕਿ ਜਾਂ ਹੈ ਨਹੀਂ ਇੱਥੇ।
ਲੈ ਹੋਰ ਤੈਨੂੰ ਕੀ ਚਾਹੀਦਾ ਯਾਰ? ਉਹ ਇੰਨੀ ਵਧੀਆ ਜਗ੍ਹਾ ਤੇ ਕੰਮ ਮਿਲ ਗਿਆ ਵਾ, ਵੀਹ ਪੰਜੀ ਹਜ਼ਾਰ ਤੋਂ ਤਨਖਾਹ ਦੱਸਣ ਡਿਆ ਵਾ। ਨਾਲੇ ਤੁਹਾਡੇ ਤੋਂ ਕਿੰਨੀ ਕੁ ਦੂਰ ਆ ਮਿਲ ਲਓ। ਉਹ ਆਹੋ ਯਾਰ, ਮੈਂ ਵੀ ਹੱਥ ਪੈਰ ਤੇ ਬੜੇ ਮਾਰੇ ਆ, ਪਰ ਹੈ ਨਹੀਂ ਗੱਲ ਬਣੀ ਕਿਤੇ। ਹੁਣ ਤੁਹਾਡਾ ਤਾਂ ਬੰਦਾ ਵਾਕਬ ਹੈਗਾ ਸੀ ਤਾਂ ਗੱਲ ਬਣ ਗਈ। ਵੇਖ ਲਈ ਜੇ ਗੱਲ ਬਣੂਗੀ ਕਿਤੇ ਤੇ। ਹਾਂ, ਚੱਲ ਵੇਖ ਕੇ ਦੱਸੀ ਭਲਾ ਕੀ ਕਹਿੰਦੇ ਆ। ਆਹੋ, ਗੱਲ ਬਣ ਜੇ, ਹੋਰ ਕੀ ਚਾਹੀਦਾ। ਕਰਕੇ ਦੱਸੀ ਫਿਰ ਫੋਨ। ਚੰਗਾ ਚੰਗਾ ਚੰਗਾ।
ਕਿਹਦਾ ਫੋਨ ਆਉਣ ਡਿਆ ਸੀ?
ਉਹ ਫੋਨ ਕਿਹਦਾ ਆਉਣਾ ਵਾ? ਮੁੰਡਾ ਹੀ ਯਾਰ ਦੋਸਤ ਦਾ ਫੋਨ ਆਉਣ ਡਿਆ ਸੀ। ਮਿਲ ਚ ਕੰਮ ਮਿਲ ਗਿਆ ਉਹਨੂੰ ਵੀਹ ਪੰਜੀ ਹਜ਼ਾਰ ਤੇ।
ਅੱਛਾ। ਚੱਲ
ਤੇ ਤਨਖਾਹ ਵੀ ਚੰਗੀ ਆ, ਹੈ ਭਾਵੇਂ ਪ੍ਰਾਈਵੇਟ ਹੀ ਆ।
ਚੱਲ ਵਧੀਆ ਵਾ, ਘਰ ਬਹਿਣ ਨਾਲੋਂ ਤਾਂ ਚੰਗਾ ਹੀ ਆ। ਘਰ ਵੀ ਸਾਰਾ ਦਿਨ ਕਦੀ ਅੰਦਰ ਬਹਿ, ਕਦੀ ਬਾਹਰ ਬਹਿ।
ਹੋਰ ਸੰਦੀਪ, ਹੁਣ ਸੋਚਿਆ ਤੇ ਮੈਂ ਵੀ ਇਹੀ ਕਿਤੇ ਲਾਗੇ ਬੰਨੇ ਮਿਲ ਜੇਗੀ ਤੇ ਨੌਕਰੀ, ਪਰ ਗੱਲ ਨਹੀਂ ਬਣੀ, ਹੁਣ ਕੀ ਕਰੀਏ?
ਚਲੋ ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਿਆ ਕਰੋ।
ਤੇ ਤੂੰ ਕਿੱਧਰੋਂ ਆਈ ਆ?
ਮੈਂ ਕੁਝ ਨਹੀਂ, ਮੰਮੀ ਨਹੀਂ ਕਿ ਠੀਕ ਹੈਗੇ, ਟਾਈਫਾਇਡ ਬੁਖਾਰ ਫੇਰ ਹੋਇਆ ਉਹਨਾਂ ਨੂੰ ਸਵੇਰ ਦਾ।
ਅੱਛਾ।
ਤੇ ਉਹ ਤੇ ਉੱਠੇ ਨਹੀਂ ਆ। ਮੈਂ ਗਈ ਸੀ, ਚਾਰ ਪੰਜ ਫੇਰੇ ਮਾਰੇ ਆ।
ਹਾਂ।
ਪੁੱਛ ਕੇ ਆਈ ਮੈਂ, ਕੁਝ ਖਾਣਾ ਤੇ ਮੈਨੂੰ ਦੱਸ ਦਿਓ।
ਠੀਕ ਆ।
ਤੇ ਖਾਣ ਵੱਲੋਂ ਵੀ ਨਹੀਂ ਦੱਸਣ ਦੇ ਕੁਝ, ਕਹਿੰਦੇ ਮੈਂ ਠੀਕ ਆ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ।
ਠੀਕ ਹੈ ਠੀਕ ਹੈ। ਤੂੰ ਲਾਗੇ ਬੈਠੀ ਸੀ?
ਤੇ ਮੈਂ ਆਹੋ, ਲੱਤਾਂ ਘੁੱਟਣ ਡਈ ਸੀ ਮੈਂ।
ਚੱਲ ਵਧੀਆ ਕੀਤਾ ਸੰਦੀਪ।
ਆਹੋ, ਉਹ ਤੇ ਸਵੇਰ ਦੀ ਮਹਾਰਾਣੀ ਗਈ ਨਹੀਂ ਮੰਮੀ ਲਾਗੇ ਕਿਤੇ, ਇੱਕ ਵਾਰੀ ਨਹੀਂ ਪੁੱਛਿਆ ਕਿ ਮੰਮੀ ਬਾਹਰ ਕਿਉਂ ਨਹੀਂ ਆਏ।
ਉਹ ਸੰਦੀਪ, ਰਹਿਣ ਦੇ, ਉਹਦੀ ਗੱਲ ਹੀ ਛੱਡ ਬਸ, ਤੈਨੂੰ ਉਹਦਾ ਪਤਾ ਹੀ ਆ ਕੀ ਕਰਦੀ ਆ।
ਲੜਨ ਲੜਨ ਵੱਲ ਬਸ ਧਿਆਨ ਰਹਿੰਦਾ ਵਾ ਉਹਦਾ।
ਚੱਲ ਕੋਈ ਗੱਲ ਨਹੀਂ, ਜੇ ਨਹੀਂ ਨਾ ਠੀਕ ਤੂੰ ਹੀ ਖਿਆਲ ਰੱਖਣਾ ਹੁਣ।
ਉਹ ਨਹੀਂ ਨਹੀਂ, ਮੈਂ ਹੀ ਰੱਖਣਾ, ਹੋਰ ਕਿੰਨੇ ਰੱਖਣਾ ਵਾ? ਜਦੋਂ ਮੰਮੀ ਨੇ ਆਪਣੀ ਮੈਨੂੰ ਧੀ ਬਣਾਇਆ ਵਾ, ਨੂੰਹ ਥੋੜੀ ਸਮਝਦੇ।
ਤੇ ਦਵਾਈ ਹੈਗੀ ਮਾਤਾ ਦੀ ਕਿ ਨਹੀਂ?
ਆਹੋ, ਦਵਾਈ ਹੈਗੀ, ਕਹਿੰਦੇ ਖਾਧੀ ਉਦਾਂ।
ਪੁੱਛ ਲੈਣਾ, ਜੇ ਲਿਆਉਣੀ ਮੈਂ ਲਿਆ ਦਿੰਦਾ ਵਾ।
ਨਹੀਂ, ਹਜੇ ਹੈਗੀ ਆ, ਕੋਈ ਗੱਲ ਨੀ, ਦੱਸ ਦੇਣਾ ਉਹਨਾਂ ਨੇ ਜੇ ਨਾ ਹੋਈ ਤੇ। ਮੰਮੀ ਨਾ ਮਨ ਜਿਹਾ ਬੜਾ ਭਰਨ ਡੇ ਸੀ, ਨਾਲੇ ਮੈਨੂੰ ਇੱਕ ਗੱਲ ਕਹੀ ਉਹਨਾਂ ਨੇ।
ਸੰਦੀਪ, ਕਿਹੜੀ ਗੱਲ ਕਹਿਣ ਦੇ?
ਗੱਲ ਇਦਾਂ ਵਾ ਕਿ ਕਹਿਣ ਡੇ ਸੀ ਕਿ ਸਾਰੀ ਪੈਲੀ ਨਾ ਤੁਹਾਡੇ ਨਾਂ ਕਰ ਦੇਣੀ ਆ ਮੈਂ।
ਮੇਰੇ ਨਾਲ ਕਰ ਦੇਣੀ ਆ? ਉਹ ਕਿੱਦਾਂ?
ਉਹ ਕਹਿੰਦੇ ਸੀ ਭਾਜੀ ਨੇ ਆਉਣਾ ਨਾ ਹੁਣ ਬਾਹਰੋਂ, ਤੇ ਉਹਦੇ ਨਾਂ ਨਹੀਂ ਮੈਂ ਕਰਨੀ ਪੈਲੀ, ਸਾਰੀ ਤੁਹਾਡੇ ਨਾਂ ਕਰਨੀ ਆ, ਉਹਨਾਂ ਨੇ ਹਿੱਸਾ ਨਹੀਂ ਕੱਢਣਾ ਮੇਰਾ।
ਆਹੋ। ਇਹ ਹਿੱਸਾ ਕਿਉਂ ਨਹੀਂ ਕੱਢਣਾ? ਮਾਤਾ ਨੂੰ ਹੀ ਸਾਂਭਣ ਨਹੀਂ ਡੇ? ਮਾਤਾ ਦਾ ਵੀ ਹਿੱਸਾ ਬਣਦਾ ਵਾ, ਹਿੱਸਾ ਨਹੀਂ ਕੱਢਣਾ ਇਹਨਾਂ ਨੇ ਭਲਾ?
ਮੰਮੀ ਨੇ ਨਾ ਆਪਣੀ ਕੰਨੀ ਸੁਣਿਆ ਵਾ, ਦੀਦੀ ਕਿਤੇ ਫੋਨ ਕਰਨ ਡੇ ਸੀ ਭਾਜੀ ਨੂੰ।
ਅੱਛਾ।
ਤੇ ਉਹਨਾਂ ਨੇ ਕਿਤੇ ਸਲਾਹ ਦਿੱਤੀ ਆ ਕਿ ਦੋ ਹੀ ਹਿੱਸੇ ਕੱਢਣੇ ਆ, ਮੰਮੀ ਦਾ ਨਹੀਂ ਕੱਢਣਾ, ਤੇ ਮੰਮੀ ਤਾਂ ਹੀ ਡੇ ਸੀ ਮਨ ਭਰਨ।
ਭਾਜੀ ਨੂੰ ਵੀ ਨਾ ਇਹਨੇ ਮਗਰ ਲਾ ਲਿਆ ਵਾ, ਜਿੱਦਾਂ ਇਹ ਕਹਿਣ ਡਈ ਨਾ ਉਦਾਂ ਹੀ ਕਰੀ ਜਾਣ ਡਿਆ ਵਾ। ਤੇ ਕੋਈ ਗੱਲ ਨਹੀਂ, ਆ ਲੈਂਦੇ ਉਹਨੂੰ, ਜੇ ਹਿੱਸੇ ਤਿੰਨ ਹੀ ਹੋਣਗੇ, ਜੋ ਮਰਜ਼ੀ ਹੋ ਜੇ।
ਤੁਸੀਂ ਇਦਾਂ ਕਰੋ, ਮੰਮੀ ਤੁਹਾਡੇ ਨਾਲ ਪੈਲੀ ਕਰਨ ਡੇ ਨਾ, ਤੇ ਚੁੱਪ ਕਰਕੇ ਆਪਣੇ ਨਾਂ ਕਰਵਾ ਲਓ। ਜਿੱਦਣ ਗੱਲ ਹੋਊਗੀ ਨਾ ਹਿੱਸੇ ਦੀ, ਉਦਣ ਮੰਮੀ ਦਾ ਵੀ ਹਿੱਸਾ ਕੱਢਾਂਗੇ ਤੇ ਇਹਨਾਂ ਦਾ ਵੀ ਹਿੱਸਾ ਕੱਢਾਂਗੇ।
ਸੰਦੀਪ ਜੀ ਇਦਾਂ ਕਹਿਣ ਡਈ ਹੈ ਨਾ, ਫਿਰ ਆਪਾਂ ਇਦਾਂ ਹੀ ਕਰ ਲੈਂਦੇ ਆ।
ਮੈਂ ਕਿਹੜਾ ਅੱਗੇ ਮੰਮੀ ਨੂੰ ਨਹੀਂ ਸਾਂਭਦੀ? ਤੇ ਜੇ ਨਾ ਵੀ ਦੇਣਗੇ ਨਾ,
ਆ ਜਦੋਂ ਕੱਲ ਨੂੰ ਇਹ ਆਉਣਗੇ ਫਿਰ ਕਪੱਤ ਕਰਾਂਗੇ, ਉਹਨੂੰ ਚੰਗਾ ਵਾ ਪਹਿਲਾਂ ਪਹਿਲਾਂ ਇਹ ਕੰਮ ਕਰ ਲਈਏ।
ਜੇ ਨਾ ਵੀ ਮੰਮੀ ਨੂੰ ਹਿੱਸਾ ਮਿਲੂਗਾ ਨਾ, ਤੇ ਮੈਂ ਤਾਂ ਵੀ ਸਾਂਭਣਾ ਵਾ, ਮੇਰੀ ਮਾਂ ਵਾ ਉਹ।
ਇਹ ਤੇ ਗੱਲ ਹੈਗੀ ਨਾ ਸੰਦੀਪ, ਤੂੰ ਇਹ ਗੱਲ ਸਮਝਦੀ ਆ ਪਰ ਉਹ ਨਹੀਂ ਨਾ ਸਮਝਦੀ ਇਹ ਗੱਲ। ਹੁਣ ਤਾਂ ਬਸ ਪੈਸੇ ਦਾ ਹੋ ਗਿਆ ਵਾ, ਬਾਹਰੋਂ ਆਏ ਪੈਸੇ ਉਹ ਵੀ ਸਾਂਭ ਲਏ ਆ ਤੇ ਜਿਹੜੇ ਘਰੋਂ ਆ ਉਹ ਕਹਿੰਦੇ ਉਹ ਵੀ ਸਾਂਭ ਲਾਂ।
ਤੁਸੀਂ ਇੱਦਾਂ ਕਰੋ, ਮੰਮੀ ਮੈਨੂੰ ਕਹਿਣ ਡੇ ਸੀ ਕਿ ਚੁੱਪ ਚਪੀਤੇ ਇਹ ਕੰਮ ਕਰ ਲਿਓ, ਉਹਨੂੰ ਨਾ ਪਤਾ ਲੱਗੇ।
ਚੱਲ ਕੋਈ ਗੱਲ ਨਹੀਂ ਸੰਦੀਪ, ਮੈਂ ਵੀ ਨਾ ਮੰਮੀ ਨਾਲ ਇੱਕ ਵਾਰੀ ਗੱਲ ਕਰ ਲੈਣਾ, ਜਿੱਦਾਂ ਕਹਿਣਗੇ ਨਾ ਆਪਾਂ ਉਦਾਂ ਹੀ ਕਰ ਲਾਂਗੇ।
ਬਾਕੀ ਤੁਹਾਡੀ ਸਲਾਹ ਵਾ ਜਿੱਦਾਂ ਕਰਨਾ ਵਾ, ਮੈਂ ਮਜਬੂਰ ਨਹੀਂ ਕਰਨ ਦੀ ਤੁਹਾਨੂੰ।
ਕੋਈ ਗੱਲ ਨਹੀਂ ਸੰਦੀਪ, ਗੱਲ ਚੰਗੀ ਆ, ਮੈਂ ਤੈਨੂੰ ਅੱਗੇ ਵੀ ਦੱਸਿਆ ਵਾ, ਕੱਲ ਨੂੰ ਜੋ ਕਪੱਤ ਕਰਨਾ ਵਾ ਤੇ ਪਹਿਲਾਂ ਇਹ ਕੰਮ ਕਰ ਲਈਏ।
ਮੈਂ ਅੱਗੇ ਮੰਮੀ ਨੇ ਸੋਨਾ ਮੈਨੂੰ ਫੜਾਤਾ ਤੇ ਕਿੰਨਾ ਰੌਲਾ ਪਿਆ ਸੀ, ਮੇਰੇ ਨਾਲ ਵੀ ਬੋਲ ਕੇ ਗਏ, ਮੰਮੀ ਨਾਲ ਵੀ ਬੋਲੇ। ਤੇ ਜੇ ਪੈਲੀ ਹੋ ਗਈ ਨਾ ਤੇ ਤੁਹਾਨੂੰ ਤੇ ਪਤਾ ਹੀ ਆ, ਤੁਸੀਂ ਵੀ ਲੜਨਾ ਮੰਮੀ ਨਾਲ, ਉਹ ਵੀ ਲੜਨਗੇ ਆਪਸ ਵਿੱਚ, ਤੇ ਕੀ ਫਾਇਦਾ ਵਾ? ਅਸੀਂ ਤੇ ਭੁੱਖੇ ਮਰ ਜਾਣਾ ਨਾ, ਮੰਮੀ ਨੂੰ ਕਿੰਨੇ ਸਾਂਭਣਾ?
ਉਹ ਸੰਦੀਪ ਟੈਨਸ਼ਨ ਨਾ ਲੈ ਤੂੰ, ਠੀਕ ਹੈ ਨਾ? ਮੈਂ ਮੰਮੀ ਨੂੰ ਨਾਲ ਲੈ ਕੇ ਨਾ ਇਹ ਕੰਮ ਕਰ ਲੈਣਾ ਵਾ, ਪਰਵਾਹ ਨਾ ਕਰ ਤੂੰ।
ਚੁੱਪ ਚੁੱਪ ਚਪੀਤੇ ਕਰਿਓ, ਠੀਕ ਹੈ ਨਾ? ਇਹ ਚਲਾ ਇਹ ਚਲਾ ਚਲਾਕ ਬੜੀ ਆ, ਝੱਟ ਇਹਨੂੰ ਪਤਾ ਲੱਗ ਜਾਂਦਾ ਵਾ।
ਉਹ ਨਾ ਇਹਨਾਂ ਨਾਲ ਗੱਲ ਕਰਨੀ ਨਹੀਂ ਹੁਣ ਜਿੱਦਾਂ ਦੇ ਹੈਗੇ ਆ। ਚੰਗਾ ਭਲਾ ਹੀ ਬਾਹਰ ਵਾਲਾ ਵੀ ਵੇਖ ਲਾ, ਇਹਨੇ ਮਗਰ ਲਾ ਲਿਆ ਚੰਗੀ ਤਰ੍ਹਾਂ। ਮੇਰੀ ਗੱਲ ਤਾਂ ਸੁਣਦਾ ਹੀ ਨਹੀਂ ਹੁਣ ਉਹ, ਨਾ ਕਦੇ ਫੋਨ ਕੀਤਾ ਵਾ।
ਤੁਸੀਂ ਵੀ ਬੜੇ ਬਣਦੇ ਸੀ ਨਾ, ਭਾਬੀ ਬੜੀ ਚੰਗੀ ਆ, ਭਾਬੀ ਨਾਲ ਬਣਾ ਕੇ ਰੱਖੀ।
ਉਹ ਸੰਦੀਪ ਮੈਨੂੰ ਕੀ ਪਤਾ ਇਹ ਕੰਮ ਕਰਦੀ ਫਿਰਦੀ ਆ, ਪੈਸੇ ਸਾਂਭੀ ਜਾਂਦੀ ਆ ਇੱਕ ਪਾਸੇ।
ਭਾਬੀ ਨਾਲ ਮੈਂ ਕੀ ਬਣਾ ਕੇ ਰੱਖਾਂ? ਮੈਂ ਸਗੋਂ ਭੈਣ ਸਮਝੀ ਸੀ ਕਿ ਭੈਣ ਆ ਚੱਲ ਮੇਰੀ ਵੱਡੀ।
ਉਹ ਭੈਣ ਬਣਨ ਵਾਲੀ ਹੈ ਨਹੀਂ ਆ ਉਹ, ਲਾ ਲਿਆ ਮੈਂ ਉਹਦਾ ਹਿਸਾਬ। ਕੋਈ ਗੱਲ ਨਹੀਂ, ਵੇਖ ਲੈਂਦੇ ਜਿੱਦਾਂ ਵੀ ਬਣਦਾ ਉਦਾਂ ਹੀ ਕਰ ਲੈਂਦੇ।
ਚਲੋ ਤੁਸੀਂ ਇੱਦਾਂ ਕਰੋ, ਕਾਗਜ਼ ਪੱਤਰ ਆਪਣੇ ਤਿਆਰ ਕਰ ਲਓ, ਜਦੋਂ ਇਹ ਕੰਮ ਹੋ ਜਾਊਗਾ ਨਾ ਤੇ ਮੰਮੀ ਨੂੰ ਚੁੱਪ ਚਪੀਤੇ ਲੈ ਜਾਂਗੇ।
ਚੱਲ ਠੀਕ ਹੈ, ਮੈਂ ਇਦਾਂ ਹੀ ਕਰ ਲੈਂਦਾ, ਕੋਈ ਗੱਲ ਨਹੀਂ। ਮੈਂ ਕਚਹਿਰੀ ਜਾਂਦਾ ਉਹਦੇ ਤਹਿਸੀਲੇ ਤੇ ਪਤਾ ਪੁਤਾ ਕਰਕੇ ਨਾ ਸਭ ਕੁਝ ਤੇ ਵੇਖ ਲੈਣੇ ਜੋ ਵੀ ਹੁੰਦਾ।
ਚਲੋ ਠੀਕ ਆ ਫਿਰ, ਕਰ ਲਿਓ ਜਿੱਦਾਂ।
ਆ ਜਾ ਤੂੰ, ਕੋਈ ਗੱਲ ਨਹੀਂ।
ਦਲਜਿੰਦਰ, ਹਾਂ ਗੱਲ ਤੇ ਛੱਡ ਤੂੰ, ਇੱਕ ਹੋਰ ਨਵੀਂ ਤਾਜੀ ਸੁਣ ਲਾ।
ਹੁਣ ਕਿਹੜੀ ਨਵੀਂ ਤਾਜ਼ੀ ਹੋ ਗਈ ਆ ਭੂਆ ਜੀ?
ਹਾਏ ਹਾਏ ਨੀ ਨਵੀਂ ਤਾਜੀ ਕੀ ਹੋਣੀ ਆ, ਤੇਰੀ ਸੱਸ ਆਈ ਹੀ ਕੱਲ।
ਮੰਮੀ ਇੱਧਰ ਆਏ ਸੀ?
ਆਹੋ, ਮੈਂ ਪੋਰਚ ਵਿੱਚ ਹੀ ਬੈਠੀ ਹਾਂ ਤੇ ਰੁਪਿੰਦਰ ਵੀ ਲਾਗੇ ਹੀ ਆਣ ਕੇ ਬਹਿ ਗਈ। ਪਹਿਲਾਂ ਤਾਂ ਐਵੇਂ ਨਾ ਇੱਧਰ ਉੱਧਰ ਦੀਆਂ ਕਰੀ ਜਾਵੇ ਗੱਲਾਂ, ਮੁੜ ਕੇ ਪਤਾ ਨਹੀਂ ਹੌਲੀ ਜਿਹੀ ਨੂੰ ਇਸ਼ਾਰਾ ਮਾਰਿਆ, ਇਹ ਰੁਪਿੰਦਰ ਆਵੀਂ ਮੇਰੀ ਗੱਲ ਸੁਣੀ, ਤੇ ਉਹ ਅੰਦਰ ਵੜ ਗਈਆਂ ਜਾ ਕੇ।
ਦੱਸ, ਜਿਹੜੀ ਗੱਲ ਕਰਨੀ ਸੀ ਤੁਹਾਡੇ ਸਾਹਮਣੇ ਕਰ ਲੈਂਦੀ ਆ।
ਉਹ ਗੱਲ ਮੇਰੇ ਸਾਹਮਣੇ ਕਰਨ ਵਾਲੀ ਨਹੀਂ ਨਾ ਹੈਗੀ, ਤੇ ਮੈਂ ਵੀ ਕਿਹੜੀ ਘੱਟ ਵਾਂ, ਜਦੋਂ ਇਹ ਗਈਆਂ ਨਾ ਦੱਬੇ ਪੈਰੀ ਮੈਂ ਵੀ ਮਗਰੇ ਚਲ ਗਈ।
ਇਹੋ ਜਿਹੀ ਕਿਹੜੀ ਗੱਲ ਕਰਨੀ ਸੀ ਇਹਨੇ?
ਇਹ ਗੱਲ ਸੁਣੇਗੀ ਨਾ, ਤੇਰੇ ਵੀ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਣੀ ਆ।
ਕਿਹੜੀ ਗੱਲ ਆ ਭੂਆ ਜੀ ਇਹੋ ਜਿਹੀ?
ਰੁਪਿੰਦਰ ਕਹਿੰਦੀ ਸੀ, ਚਾਚੀ ਜੀ ਜਿਹੜਾ ਕੰਮ ਤੁਸੀਂ ਕਿਹਾ ਸੀ ਨਾ, ਮੈਂ ਉਹ ਕੀਤਾ ਵਾ। ਜਿਹੜਾ ਗੋਪੀ ਨੂੰ ਇਦਾਂ ਕੀਤਾ ਨਾ, ਇਹ ਦੋਵਾਂ ਜਾਣੀਆਂ ਦੀ ਸਲਾਹ ਸੀਗੀ। ਮੈਂ ਵੀ ਕਿਹੜੀ ਘੱਟ ਵਾਂ, ਮੈਂ ਫੋਨ ਤੇ ਨਾ ਰਿਕਾਰਡਿੰਗ ਸਾਰੀ ਇਹਨਾਂ ਦੀ ਕਰ ਲਈ। ਮੈਂ ਕਿਹਾ ਕੱਲ੍ਹ ਨੂੰ ਲਵਲੀ ਨੇ ਮੇਰੀਆਂ ਗੱਲਾਂ ਤੇ ਯਕੀਨ ਨਹੀਂਗਾ ਕਰਨਾ, ਫੇਰ ਉਹਨੂੰ ਇਹ ਸੁਣਾਉਂਗੀ ਵੀ ਆਪਣੇ ਕੰਨੀ ਸੁਣ ਲਾ, ਪੈਰਾਂ ਤੇ ਪਾਣੀ ਤੋਂ ਅੱਗੇ ਨਹੀਂ ਪੈਣ ਦਿੰਦਾ ਵੀ ਰੁਪਿੰਦਰ ਦਾ ਕੀ ਕਸੂਰ ਵਾ, ਉਹ ਤੇ ਮਾਵਾਂ ਵਾਂਗੂ ਸਾਂਭਦੀ ਸੀ।
ਭੂਆ ਜੀ, ਇਹ ਤੁਸੀਂ ਕੀ ਕਹਿਣ ਡੇ ਜੇ? ਇਹ ਕੰਮ ਇਹਨਾਂ ਨੇ ਆਪ ਕੀਤਾ ਵਾ? ਨਹੀਂ ਨਹੀਂ, ਇਹ ਨਹੀਂ ਭੂਆ ਜੀ ਹੋ ਸਕਦਾ। ਭਾਵੇਂ ਰੁਪਿੰਦਰ ਜਿੱਦਾਂ ਦੀ ਮਰਜ਼ੀ ਆ, ਇਹ ਕੰਮ ਨਹੀਂ ਕਰ ਸਕਦੀ।
ਦਲਜਿੰਦਰ, ਜਦੋਂ ਇਹ ਗੱਲਾਂ ਕਰਨ ਡਈਆਂ ਸੀ ਨਾ, ਇੱਕ ਵਾਰਾਂ ਤੇ ਮੇਰਾ ਵੀ ਸਰੀਰ ਕੰਬ ਗਿਆ ਸੀ ਪੂਰਾ। ਪਰ ਤੈਨੂੰ ਮੈਂ ਕੀ ਦੱਸਾਂ, ਜਦੋਂ ਤੂੰ ਰਿਕਾਰਡਿੰਗ ਸੁਣੇਗੀ ਨਾ, ਤੈਨੂੰ ਫੇਰ ਯਕੀਨ ਆਉਣਾ ਵਾ ਵੀ ਭੂਆ ਜੀ ਸੱਚ ਬੋਲਦੇ ਸੀ ਕਿ ਝੂਠ ਬੋਲਦੇ ਸੀਗੇ। ਪਰ ਨਾ ਇੱਕ ਕੰਮ ਕਰਨਾ ਹੁਣ ਤੂੰ ਮੇਰਾ ਸਾਥ ਦੇਣਾ ਹੀ ਓ, ਇਹਨਾਂ ਦਾ ਸੱਚ ਸਾਹਮਣੇ ਲਿਆਉਣਾ ਵਾ ਵੀ ਗੁਰਪ੍ਰੀਤ ਨੂੰ ਤੁਸੀਂ ਮਾਰਿਆ ਵਾ, ਉਹਨੂੰ ਕੁਛ ਨਹੀਂ ਹੋਇਆ।
ਭੂਆ ਜੀ, ਤੁਹਾਨੂੰ ਜਿੱਥੇ ਵੀ ਮੇਰੇ ਸਾਥ ਦੀ ਲੋੜ ਵਾ ਨਾ, ਮੈਂ ਪੂਰਾ ਸਾਥ ਦਊਂਗੀ। ਇਹਨਾਂ ਨੇ ਇਹ ਜਿਹੜਾ ਕੰਮ ਕੀਤਾ ਵਾ ਨਾ, ਇਹ ਚੰਗਾ ਨਹੀਂ ਕੀਤਾ। ਕੀ ਹੀ ਉਹ ਮਾਸੂਮ ਜਿਹੀ ਕੁੜੀ ਵਿਚਾਰੀ, ਇਹਨਾਂ ਨੇ ਕੀ ਲੈਣਾ ਸੀ ਉਹਦੇ ਕੋਲੋਂ? ਰੁਪਿੰਦਰ ਤੇ ਚੱਲ ਹੈ ਹੀ ਹੈ ਹੀ, ਮੰਮੀ ਮਾੜੀ ਮੋਟੀ ਸ਼ਰਮ ਕਰ ਲੈਂਦੇ, ਉਹਨਾਂ ਨੇ ਉਹਦੇ ਚੋਂ ਕੀ ਕੱਢਣਾ ਸੀ ਭਲਾ? ਮੈਂ ਤੇ ਸੁਣ ਕੇ ਨਾ ਹੈਰਾਨ ਵਾਂ ਵੀ ਇਹ ਇੱਥੋਂ ਤੱਕ ਜਾ ਸਕਦੀਆਂ ਵਾ।
ਉਹ ਪਤਾ ਬਾਰ-ਬਾਰ ਕੀ ਕਹਿੰਦੀ ਸੀ, ਚੰਗਾ ਹੋ ਗਿਆ ਮੇਰੇ ਨੂਰ ਨੇ ਬਾਹਰ ਅੰਦਰ ਕਿੱਦਾਂ ਜਾਣਾ ਸੀ। ਰੱਬ ਕਰੇ ਜੇ ਲਵਲੀ ਨੂੰ ਕੁਛ ਦੇ ਦਿੰਦੀ ਫਿਰ ਕੀ ਬਣਦਾ, ਅਜੇ ਤਾਂ ਗੁਰਪ੍ਰੀਤ ਨੂੰ ਦਿੱਤਾ, ਘਰ ਦਾ ਨਾਂ ਤੇ ਮੁੱਕ ਜਾਣਾ ਸੀ ਨਾ। ਪਰ ਇਹਨਾਂ ਸਿਆਣੀਆਂ ਬਿਆਣੀਆਂ ਨੂੰ ਅਕਲ ਹੀ ਨਹੀਂ ਆਈ। ਚੱਲ ਰੁਪਿੰਦਰ ਨੂੰ ਤਾਂ ਮੈਂ ਕਹਿੰਦੀ ਆ, ਤੇਰੀ ਸੱਸ ਤੇ ਸਿਆਣੀ ਬਿਆਣੀ ਆ ਨਾ, ਕੁਝ ਮਾੜਾ ਮੋਟਾ ਸੋਚਦੀ, ਉਹਨੂੰ ਚੰਗੀ ਮੱਤ ਦਿੰਦੀ। ਹੁਣ ਮੈਨੂੰ ਤੇ ਪਤਾ ਲੱਗ ਗਿਆ ਸੀ ਵੀ ਦਾਲ 'ਚ ਕੁਛ ਕਾਲਾ ਵਾ, ਜਿਹੜਾ ਅੰਦਰ ਲੈ ਗਈ ਆਵਾਜ਼ ਮਾਰ ਕੇ। ਮੈਂ ਵੀ ਫਿਰ ਤਾਂ ਹੀ ਪਿੱਛਾ ਕੀਤਾ ਸੀ ਇਹਨਾਂ ਦਾ, ਮੈਂ ਕਿਹਾ ਸੁਣਾ ਤਾਂ ਸਹੀ ਕੀ ਗੱਲਾਂ ਕਰਦੀਆਂ ਇਹ।
ਭੂਆ ਜੀ, ਜੇ ਮੰਮੀ ਬਗਾਨੀ ਧੀ ਦੀ ਨਹੀਂ ਬਣੀ ਤੇ ਸਾਡੀ ਕੀ ਲੱਗਦੀ ਆ? ਜੇ ਉਹ ਬਾਹਰ ਇਹ ਕੰਮ ਕਰਾ ਸਕਦੀ ਆ ਤੇ ਘਰ 'ਚ ਨਹੀਂ ਕਰ ਸਕਦੀ?
ਉਹ ਤਾਂ ਤੈਨੂੰ ਪੁੱਤ ਪਤਾ ਹੀ ਆ ਫਿਰ ਤੁਹਾਡੇ ਨਾਲ ਕੀ ਕਰਨ ਡਈ ਆ।
ਆ ਇਹਨਾਂ ਨੇ ਨਾ ਬਹੁਤ ਗਲਤ ਕੀਤਾ ਵਾ। ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਜਿੱਦਾਂ ਕਹੋਗੇ ਨਾ ਮੈਂ ਉੱਦਾਂ ਹੀ ਕਰੂੰਗੀ, ਤੁਹਾਡਾ ਪੂਰਾ ਸਾਥ ਦਊਂਗੀ। ਪਰ ਇਹ ਆ ਵੀ ਇਹਨਾਂ ਦੀ ਸੱਚਾਈ ਨਾ ਹੁਣ ਸਾਰਿਆਂ ਦੇ ਸਾਹਮਣੇ ਆਉਣੀ ਚਾਹੀਦੀ ਆ।
ਮੈਂ ਕਿਹਾ ਤੂੰ ਫਿਕਰ ਕਿਉਂ ਕਰਦੀ ਆ, ਤਾਂ ਹੀ ਤੇ ਮੈਂ ਰਿਕਾਰਡਿੰਗ ਕੀਤੀ ਸੀ। ਦੂਜੀ ਗੱਲ ਨਾ ਦਲਜਿੰਦਰ ਇਹ ਆ, ਇਹਨਾਂ ਨੂੰ ਵੀ ਉਹ ਕੁੜੀ ਦਾ ਪਾਹ ਪੈਣਾ ਵਾ। ਮਾਂ ਮਿੱਟਰ ਹੀ ਵਿਚਾਰੀ, ਤੇ ਫੇਰ ਕੀ ਸੀ, ਦੋ ਰੋਟੀਆਂ ਹੀ ਖਾ ਲੈਂਦੀ ਸੀ, ਵਿਆਹੀ ਜਾਂਦੀ ਤੇ ਨਿਆਣੀ ਨੇ ਆਪਣੇ ਘਰ ਚਲ ਜਾਣਾ ਸੀ।
ਜੇ ਇਹਨੇ ਨਹੀਂ ਬਾਹਰ ਜਾਣ ਦੇਣਾ ਉਹਨੂੰ ਤੇ ਨਾ ਜਾਣ ਦਿੰਦੀ, ਉੱਦਾਂ ਲਵਲੀ ਨੂੰ ਕਹਿ ਦਿੰਦੀ। ਚੱਲ ਜੇ ਲਵਲੀ ਉਹਨੂੰ ਬਾਹਰ ਘਲਾ ਵੀ ਦਿੰਦਾ ਤੇ ਉਹਨੇ ਕੀ ਪਤਾ ਨੂਰ ਦਾ ਚੰਗਾ ਹੀ ਨਹੀਂ ਸੋਚਣਾ।
ਸੋਚਣਾ ਤਾਂ ਪੁੱਤ ਨੇ ਚੰਗਾ ਹੀ, ਪਰ ਮਤਰਈ ਕੌਣ ਆਖੇ, ਇਹ ਤੇ ਮਿੱਟੀ ਦੀਆਂ ਨੀ ਮਾਣ, ਇਹ ਤੇ ਬਣੀ ਤਣੀ ਆ ਫਿਰ ਵੀ।
ਭੂਆ ਜੀ, ਉੱਦਾਂ ਇੱਕ ਗੱਲ ਆ, ਗਲਤੀ ਸਾਡੇ ਕੋਲੋਂ ਵੀ ਬੜੀ ਵੱਡੀ ਹੋਈ ਆ, ਜਿਹੜਾ ਅਸੀਂ ਨਾ ਲਵਲੀ ਦਾ ਦੂਜਾ ਵਿਆਹ ਕਰਤਾ।
ਮੈਂ ਤਾਂ ਪੁੱਤ ਇਹ ਸੋਚਿਆ ਸੀ ਵੀ ਪਿਓ ਤੇ ਕਿੱਥੇ ਹੱਥ ਲਾਉਂਦੇ ਰਹਿਣਗੇ, ਚੱਲ ਵਿਆਹ ਕੀਤਾ ਹੋਊਗਾ, ਰੋਟੀ ਤਾਂ ਪੱਕੀ ਇਹਨਾਂ ਨੂੰ ਮਿਲੂਗੀ। ਮੈਨੂੰ ਕੀ ਪਤਾ ਸੀ ਉਹਨੇ ਨਖੱਤੀ ਨੇ ਆਣ ਕੇ ਆਹ ਕੰਮ ਕਰਨਾ।
ਚਲੋ ਕੋਈ ਨਹੀਂ ਭੂਆ ਜੀ, ਜਿਹੜਾ ਤੁਸੀਂ ਕੰਮ ਕਹਿਣ ਡੇ ਨਾ, ਇਹ 'ਚ ਤੇ ਮੈਂ ਤੁਹਾਡਾ ਪੂਰਾ ਸਾਥ ਦਊਂਗੀ। ਮੈਂ ਨਾ ਹੁਣ ਜਾਂਦੀ ਹਾਂ, ਤੁਹਾਨੂੰ ਪਤਾ ਹੀ ਆ ਜਿੱਦਾਂ ਦੀਆਂ ਹੈਗੀਆਂ ਦੋਵੇਂ ਜਣੀਆਂ, ਉਹ ਤੇ ਮੈਨੂੰ ਵੇਖ ਕੇ ਨਾ ਜਰਦੀਆਂ ਹੀ ਨਹੀਂ ਆ। ਤੇ ਮੈਂ ਹੁਣ ਜਾਂਦੀ ਹਾਂ, ਤੇ ਤੁਸੀਂ ਇੱਦਾਂ ਕਰਿਓ ਵੀ ਜੇ ਕੋਈ ਕੰਮ ਹੋਊਗਾ ਨਾ ਤੇ ਮੈਨੂੰ ਫੋਨ ਕਰ ਦਿਓ, ਤੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਵਾਂ।
ਕੋਈ ਗੱਲ ਨਹੀਂ ਪੁੱਤ, ਮੈਂ ਤੈਨੂੰ ਫੋਨ ਕਰ ਦੂੰਗੀ।
ਚਲੋ ਠੀਕ ਆ ਭੂਆ ਜੀ, ਮੈਂ ਜਾਂਦੀ ਹਾਂ ਹੁਣ।
ਚੰਗਾ ਪੁੱਤ। ਚੰਗਾ। ਇਹ ਤੇ ਵਿਚਾਰੀ ਫੇਰ ਵੀ ਚੰਗੀ ਆ, ਗੱਲ ਸੁਣ ਲੈਂਦੀ ਆ। ਆਹ ਜਿਹੜੀ ਮੇਰੀ ਭਰਜਾਈ ਆ ਨਾ, ਵੱਢ ਕੇ ਨੀਂਹ ਥੱਲੇ ਦੇਣ ਵਾਲੀ ਆ। ਇਹਨੂੰ ਸਾਰੀ ਉਮਰ ਅਕਲ ਆਉਣੀ ਨਹੀਂ ਵੀ ਟੱਬਰ ਵਿੱਚ ਕਿੱਦਾਂ ਰਹੀਦਾ ਵਾ, ਟੱਬਰ ਨੂੰ ਕਿੱਦਾਂ ਇਕੱਠੇ ਕਰਕੇ ਰੱਖੀਦਾ ਵਾ। ਦੋ ਨੌਵਾਂ ਵਾ, ਉਹਦਾ ਵੀ ਇੱਕ ਦਾ ਮੂੰਹ ਇੱਧਰ ਨੂੰ ਕੀਤਾ ਵਾ, ਇੱਕ ਦਾ ਇੱਧਰ ਨੂੰ ਕੀਤਾ ਵਾ। ਆਪ ਬੜੀ ਸਿਆਣੀ ਬਣੀ ਆ, ਪਰ ਇਹ ਸਿਆਣਪ ਜਿਹੜੀ ਆ ਨਾ ਸਦਾ ਨਹੀਂ ਰਹਿੰਦੀ ਹੁੰਦੀ, ਪਤਾ ਤੈਨੂੰ ਲੱਗ ਜਾਣਾ ਵਾ। ਤੂੰ ਤੇ ਨਾ ਮਹੱਲੇ ਵਿੱਚ ਮੂੰਹ ਦੇਣ ਜੋਗੀ ਨਾ ਰਵੇਂਗੀ, ਤੇਰਾ ਜਲੂਸ ਮੈਂ ਇਹੋ ਜਿਹਾ ਕੱਢਣਾ।